ਪਿਆਰਿਓ, ਕੀ ਨਾਂ ਹੈ ਤੇਰਾ? ਦਇਆ ਰਾਮ। ਹਜ਼ੂਰ ਕਹਿੰਦੇ ਗੱਲ ਬਣ ਜਾਏਗੀ, ਕਿਉਂਕਿ ਮੇਰੇ ਪੜਦਾਦਾ ਉੱਥੇ ਤੱਤੀ ਤਵੀ ਤੇ ਬਿਠਾਇਆ ਗਿਆ, ਉੱਥੇ ਦਇਆ, ਉੱਥੇ ਦਇਆ। ਅੰਦਰ ਲਿਜਾ ਕਰਕੇ ਉਹਦਾ ਸਿਰ ਕਲਮ ਕੀਤਾ। ਫੇਰ ਆਵਾਜ਼ ਮਾਰੀ, ਦਿੱਲੀ ਦਾ ਰਹਿਣ ਵਾਲਾ, ਜਿਵੇਂ ਨਗਰਾਂ ਦੇ ਲਾਗੇ ਲਾਗੇ ਪਿੰਡ ਹੁੰਦੇ ਨੇ ਨਾ, ਮੈਂ amritsar ਰਹਿੰਦਾ ਤੇ ਸਾਡੇ amritsar ਸ਼ਹਿਰ ਦੇ ਲਾਗੇ ਸੁਲਤਾਨਵਿੰਡ ਪਿੰਡ ਹੈ, ਮਿਲ ਗਿਆ ਵਿੱਚ ਨਾਲ। ਹਸਤਨਾਪੁਰ ਦਾ ਰਹਿਣ ਵਾਲਾ ਧਰਮਚੰਦ ਆਇਆ। ਕਹਿੰਦੇ ਕਿੱਥੋਂ ਆਇਆ? ਦਿੱਲੀ ਤੋਂ। ਹਜ਼ੂਰ ਕਹਿੰਦੇ ਦਿੱਲੀ 'ਚ ਧਰਮ ਆਇਆ ਜੇ? ਦਿੱਲੀ 'ਚ ਧਰਮ ਦਾ ਕੀ ਥਾਂ? ਜਿੱਥੇ ਗੁਰੂ ਪਿਤਾ ਦੇ ਸਾਹਮਣੇ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ। ਤੇ ਮਤੀ ਦਾਸ ਨੇ ਪਤਾ ਕੀ ਆਖਿਆ ਸੀ? ਆਰਾ ਪਿਆਰਾ ਲਗਤ ਹੈ, ਤੁਸੀਂ ਕਾਰਾ ਕਰੋ ਬਣਾਇਆ। ਆਪਾਂ ਸਿੱਖ ਬੈਠੇ ਹਾਂ, ਯਾਦ ਕਰੋ ਆਪਣੇ ਮੂਲ ਨੂੰ। ਉਸ ਮੌਕੇ ਭਾਈ ਮਤੀ ਦਾਸ ਨੇ ਇੱਕ ਨਾਅਰਾ ਲਾਇਆ ਸੀ, ਤੇ ਜਦੋਂ ਆਪਾਂ 300 ਸਾਲਾ ਦਿਨ ਮਨਾਇਆ ਨਾ ਪੰਥ ਨੇ ਰਲ ਕੇ, ਤੇ ਮੇਰੇ ਚਾਚਾ ਜੀ ਨੇ 37 ਨਗਰ ਕੀਰਤਨ ਵੱਖ-ਵੱਖ ਇਲਾਕਿਆਂ 'ਚ ਕੱਢੇ, ਤੇ ਉਹ ਇੱਕ ਭਜਨ ਕਰਦੇ ਹੁੰਦੇ ਸੀ। ਮੈਂ ਤੁਹਾਨੂੰ ਵੀ ਬੇਨਤੀ ਕਰਾਂ ਵੀ ਜਿਹੜਾ ਮਤੀ ਦਾਸ ਨੇ ਪੜ੍ਹਿਆ ਸੀ ਉਹ ਵੀ ਆਪਾਂ ਪੜ੍ਹੀਏ। ਕੀ ਆਖਿਆ ਸੀ? ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਆਰਾ ਪਿਆਰਾ ਲਗਤ ਹੈ, ਆਰਾ ਪਿਆਰਾ ਲਗਤ ਹੈ, ਤੁਸੀਂ ਕਾਰਾ ਕਰੋ ਬਣਾਏ। ਮੇਰਾ ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਗੁਰਮੁਖੋ, ਜਦੋਂ ਟੀਚਰ ਪੜ੍ਹਾਉਂਦਾ ਨਾ, ਤੇ ਆਪਾਂ ਬੋਰਡ ਤੇ ਵੇਹਨੇ, ਕਹਿੰਦਾ ਊੜਾ ਊਠ, ਐੜਾ ਅੰਬ, ਏ ਐਪਲ, ਬੀ ਬੈਟ। ਸਾਡੇ ਗੁਰੂਦੇਵ ਨੇ ਬਲੈਕ ਬੋਰਡ ਦੀ ਥਾਂ ਤੇ ਤੱਤੀ ਤਵੇ ਤੇ ਆਪਣੇ ਖੂਨ ਦੇ ਨਾਲ ਇਹ ਲਿਖਿਆ, ਜਉ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗੜੀ ਮੇਰੇ ਰਾਉ। ਇਹ ਲਾਹੌਰ ਗੁਰਦੇਵ ਨੇ ਪੂਰਨੇ ਪਾਏ। ਤੇ ਜਦੋਂ ਵੱਖ-ਵੱਖ ਪੇਪਰ ਤਾਂ ਪਾਏ ਵੀ ਆਪਾਂ ਕਈ ਵਾਰ ਨਕਲ ਮਾਰ ਲੈਂਦੇ ਅਗਲੇ ਵਿਦਿਆਰਥੀ ਦੀ।
ਆਰੇ ਨਾਲ ਚੀਰਿਆ ਗਿਆ, ਦੇਗ ਨਾਲ ਉਬਾਲਿਆ ਗਿਆ, ਰੂੰ ਚ ਲਪੇਟ ਕਰਕੇ ਸਾੜਿਆ ਗਿਆ ਭਾਈ ਸਤੀ ਦਾਸ ਨੂੰ। ਤੇ ਜਦੋਂ ਭਾਈ ਜੈਤੇ ਨੇ ਆਣ ਕੇ ਆਖਿਆ ਨਾ, ਪਾਤਸ਼ਾਹ, 1400 ਸਿੱਖਾਂ ਦਾ ਘਰ ਸੀ ਦਿੱਲੀ 'ਚ, ਕਿਸੇ ਨੇ ਇੱਕ ਨੇ ਉੱਚੀ ਆਵਾਜ਼ ਨਹੀਂ ਕੱਢੀ, ਇੱਕ ਨੇ। ਤੇ ਇਹਦੇ ਨਾਲ ਮੈਂ ਨਮਸਕਾਰ ਕਰਦਾ ਭਾਈ ਮਣੀ ਸਿੰਘ ਦੇ ਸਹੁਰੇ ਨੂੰ, ਜਿਹੜਾ ਲੱਖੀ ਸ਼ਾਹ ਵਣਜਾਰਾ ਹੋਇਆ ਨਾ, ਲੱਖੀ ਸ਼ਾਹ ਵਣਜਾਰਾ ਭਾਈ ਮਣੀ ਸਿੰਘ ਦਾ ਸਹੁਰਾ ਸੀ। ਤੇ ਲੱਖੀ ਸ਼ਾਹ ਵਣਜਾਰੇ ਦੀ ਧੀ ਬੀਬੀ ਸੀਤੋ ਗੁੰਨੋ, ਮਾਫ ਕਰਨਾ, ਸੀਤੋ ਬਾਈ, ਭਾਈ ਮਣੀ ਸਿੰਘ ਨਾਲ ਵਿਆਹੀ ਹੋਈ ਸੀ। ਉਸ ਗੁਰੂ ਕੇ ਲਾਲ ਨੇ ਉਹ ਜ਼ਮਾਨੇ 'ਚ ਉਹਦੇ ਕੋਲ 2000 ਬਲਦ ਸਨ, 1000 ਗੱਡਾ ਸੀ। ਸਤਿਗੁਰੂ ਪਾਤਸ਼ਾਹ ਦੇ ਪਾਵਨ ਧੜ ਨੂੰ ਲੈ ਕਰਕੇ ਉਹਨੇ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਕਾ ਸੰਸਕਾਰ ਕੀਤਾ। ਇਹ ਜੇ ਸਿੱਖੀ। ਭਾਈ ਜੈਤੇ ਨੇ ਆਖਿਆ, ਪਾਤਸ਼ਾਹ, ਕਿਸੇ ਨੇ ਉੱਚੀ ਆਵਾਜ਼ ਨਹੀਂ ਲਈ। ਤੇ ਮੇਰੇ ਗੁਰਦੇਵ ਕਹਿੰਦੇ, ਜੇ ਇਹ ਗੱਲ ਹੈ ਨਾ ਭਾਈ ਜੈਤਿਆ, ਇਹੋ ਜਿਹਾ ਖਾਲਸਾ ਪੰਥ ਪੈਦਾ ਕਰਾਂਗਾ, ਲੱਖਾਂ ਦੇ ਵਿੱਚੋਂ ਪ੍ਰਗਟ ਹੋ ਜਾਏਗਾ, ਲੱਖਾਂ ਦੇ ਵਿੱਚੋਂ। ਤੀਜੇ ਨੰਬਰ ਤੇ ਭਾਈ ਆੜਾ ਭਾਈ ਸਰੋਪਾ ਪਾ ਦਿੱਤਾ, ਇਹ ਕੰਮ ਗੜਬੜ ਜੇ। ਤੁਸੀਂ ਹੱਸ ਪਏ, ਤੁਸੀਂ ਗੜਬੜ। ਇਹਦਾ ਮੈਂ ਜੋ ਵੇਖੋ ਕਿ ਮੇਰਾ ਰੋਜ਼ ਦਾ ਐਕਸਪੀਰੀਅੰਸ ਹੈ, ਇਹਦਾ ਆਪਾਂ ਆਪਣਾ ਗਿਆਨੀ ਜੀ ਹਟ ਜਾਓ, ਇਹ ਗੱਡੀ ਖਿਲਾਰਨ ਵਾਸਤੇ ਹੁੰਦਾ। ਮੈਂ ਹੈਰਾਨ ਹਾਂ ਵੀ ਤੁਸੀਂ ਆਪ ਹੀ ਆਖਿਆ ਵੀ 3 ਵਜੇ ਤੱਕ ਰਾਗੀ ਸਿੰਘ ਕਹਿ ਗਏ, ਤੁਸੀਂ ਮੈਨੂੰ ਹੁਣੇ ਕਹਿੰਦੇ ਹਟ ਜਾਓ। ਮੈਂ ਪਤਾ ਨਹੀਂ ਨਵਾਂ ਚੀਜ਼ ਵੇਖੀ ਤੁਹਾਡੇ ਇੱਥੇ ਸ਼੍ਰੀਨਗਰ। ਅੱਧਾ ਘੰਟਾ ਲਾ ਲੈਣ ਦਿਓ ਭਰਾਓ, ਅਗਾਂਹ ਤੁਹਾਡੀ ਮਰਜ਼ੀ। ਉਹਦੇ ਤੋਂ ਬਾਅਦ ਭਾਈ ਮੋਹਕਮ ਚੰਦ ਆਇਆ, ਭਾਈ ਹਿੰਮਤ ਚੰਦ ਆਇਆ, ਭਾਈ ਸਾਹਿਬ ਚੰਦ ਆਇਆ, ਕੋਈ ਜਗਨਨਾਥਪੁਰੀ ਦਾ ਹੈ, ਕੋਈ ਇਸੇ ਪ੍ਰਕਾਰ ਬਿਦਰ ਦਾ ਹੈ। ਪੰਜਾਂ ਦੇ ਸਿਰ ਕੱਟ ਕੇ ਮੇਰੇ ਗੁਰਦੇਵ ਨੇ ਉਹਨਾਂ ਨੂੰ ਪੰਜ ਪਿਆਰੇ ਆਖਿਆ। ਦੁਨੀਆ ਦੇ ਕਿਸੇ ਪੈਗੰਬਰ ਨੇ ਆਪਣੇ ਸਿੱਖਾਂ ਨੂੰ ਇੰਨਾ ਮਾਣ ਨਹੀਂ ਦਿੱਤਾ ਜਿਹੜਾ ਸਾਡੇ ਬਾਪੂ ਨੂੰ ਦਿੱਤਾ। ਕਹਿੰਦੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੇ ਗਰੀਬ ਕਰੋਰ ਪਰੇ। ਹੈ ਇਹੋ ਜਿਹਾ ਕੋਈ ਗੁਰੂ? ਉਹ ਗੁਰੂ ਗੋਬਿੰਦ ਸਿੰਘ ਜਿਹਦੇ ਬਾਰੇ ਅਸੀਂ ਪੜ੍ਹਦੇ ਹਾਂ, ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅਕੇਲਾ ਦਾ ਭਾਵ ਯੂਨੀਕ ਪਰਸਨ, ਯੂਨੀਕ ਤੋਂ ਭਾਵ ਇਹਦੇ ਵਰਗਾ ਹੋਰ ਕੋਈ ਨਹੀਂ। ਜੇ ਵਿਦਵਾਨਾਂ ਦੀ ਗੱਲ ਕਰੋ ਤੇ ਜਦੋਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਛੱਡਿਆ ਨਾ, 9 ਮਣ ਪੱਕਾ ਵਿਦਿਆ ਸਾਗਰ ਗ੍ਰੰਥ ਗੁਰਮੁਖੋ ਸਤਲੁਜ ਦਰਿਆ ਵਿੱਚ ਰੁੜ੍ਹਿਆ, ਕਿੰਨੀ ਕਿਰਤ ਹੋਵੇਗੀ? ਕਿੱਡਾ ਵੱਡਾ ਵਿਦਵਾਨ ਹੈ ਔਰ ਤਿਆਗੀ ਕਿੰਨਾ ਹੈ, ਬੇਪਰਵਾਹ ਕਿੰਨਾ ਹੈ। ਬਹਾਦਰ ਸ਼ਾਹ ਨੇ ਹੀਰਾ ਭੇਟ ਕੀਤਾ, ਮੇਰੇ ਗੁਰਦੇਵ ਨੇ ਗੋਦਾਵਰੀ ਸੁੱਟ ਕੇ ਆਖਿਆ, ਬਹਾਦਰ ਸ਼ਾਹ, ਅਸੀਂ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਾਇਆ ਤੇ ਤੇਰੇ ਮਨ ਵਿੱਚ ਕਿੰਤੂ ਪਈ ਫਕੀਰ ਨੂੰ ਹੀਰੇ ਦਾ ਕੀ ਪਤਾ, ਤੇ ਜਾ ਕੇ ਆਪਣਾ ਹੀਰਾ ਕੱਢ ਲਾ। ਐਡਾ ਬੇਪਰਵਾਹ। ਗੁਰਮੁਖੋ, ਪੰਜਾਂ ਦੇ ਸੀਸ ਕੱਟ ਕੇ ਗੁਰਦੇਵ ਨੇ ਮੁੜ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਜਿਹਦੇ ਤੇ ਪੰਜ ਬਾਣੀਆਂ ਪੜ੍ਹੀਆਂ। ਜਪਜੀ ਸਾਹਿਬ ਬ੍ਰਹਮ ਗਿਆਨ ਨੂੰ ਦੇਣ ਵਾਲੀ ਬਾਣੀ, ਅਕਾਲ ਪੁਰਖ ਵੱਲੋਂ ਆਈ, ਜਿਹਦੇ ਤੇ ਮਹੱਲਾ ਨਹੀਂ ਲਿਖਿਆ। ਆਪਾਂ ਪੜ੍ਹਦੇ ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਭਾਵ ਇਹ ਜਾਮੇ ਵਿੱਚ ਉਚਾਰੀ ਗਈ ਹੈ। ਲੇਕਿਨ ਜਪਜੀ ਸਾਹਿਬ ਤੇ ਮਹੱਲਾ ਕਿਉਂ ਨਹੀਂ? ਕਿਉਂਕਿ ਉਸ ਨਿਰਗੁਣ ਵੱਲੋਂ ਸਰਗੁਣ ਨੂੰ ਉਤਾਰੀ ਗਈ ਹੈ, ਇੱਥੇ ਦੇਹ ਨਹੀਂ। ਦੂਜੀ ਬਾਣੀ ਹੈ ਜਾਪ ਸਾਹਿਬ। ਮੇਰੀ ਆਪਣੀ ਜਾਣਕਾਰੀ ਮੁਤਾਬਕ ਦੁਨੀਆ ਦੇ ਕਿਸੇ ਧਰਮ ਗ੍ਰੰਥ ਵਿੱਚ ਇੰਨੇ ਰੱਬ ਦੇ ਨਾਂ ਨਹੀਂ ਜਿੰਨੇ ਜਾਪ ਸਾਹਿਬ ਵਿੱਚ ਹਨ। 199 ਪੌੜੀਆਂ ਨੇ ਤੇ 700 ਦੇ ਕਰੀਬ ਰੱਬ ਦਾ ਨਾਂ ਹੈ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ, ਰੂਪ ਰੰਗ ਅਰ ਰੇਖ ਭੇ ਕੋ ਕਹਿ ਨ ਸਕਤ ਕੇ, ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ। ਤੀਜੀ ਬਾਣੀ ਪਖੰਡ ਦਾ ਖੰਡਨ ਕਰਨ ਲਈ ਤੇ ਵਿਰਾਗ ਦੇਣ ਵਾਲੀ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਅਤੰਗ ਸਰੰਗ ਸਵਾਰੇ। ਕੋੜ ਤਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ, ਸੀਸ ਨਾ ਜਾਤ ਵਿਚਾਰੇ। ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਇ ਪਧਾਰੇ। ਇੱਥੇ ਗੁਰਮੁਖੋ ਸਾਨੂੰ ਆਖਿਆ ਕਿ ਗੁਰਮੁਖਾ ਵਿਰਾਗ ਰਹਿ, ਪਕੜ ਤੋਂ ਰਹਿਤ ਰਹਿ। ਅੱਗੇ ਹਜ਼ੂਰ ਨੇ ਪਖੰਡ ਦਾ ਖੰਡਨ ਕੀਤਾ, ਕਹਾਂ ਭਇਓ ਜੋ ਦੋਊ ਲੋਚਨ ਮੂੰਦ ਕੇ ਬੈਠ ਰਹੋ, ਬਕ ਧਿਆਨ ਲਗਾਇਓ, ਨਾਤ ਫਿਰਿਓ ਲਿਏ ਸਾਤ ਸਮੁੰਦਰਨ ਲੋਕ ਗਇਓ, ਪਰਲੋਕ ਗਵਾਇਓ, ਬਾਸ ਕੀਓ ਬਖਿਆਨ ਸੋ ਬੈਠ ਕੇ, ਐਸੀ ਹੀ ਐਸੀ ਸੋ ਬੈਸ ਬਤਾਇਓ। ਸਾਚ ਕਹੂੰ ਸੁਣ ਲਿਓ ਸਭੈ। ਮੈਂ ਇਕੱਲਾ ਸਿੱਖਾਂ ਨੂੰ ਨਹੀਂ ਕਹਿੰਦਾ, ਮੈਂ ਦੁਨੀਆ ਦੀ ਤਮਾਮ ਸ੍ਰਿਸ਼ਟੀ ਨੂੰ ਕਹਿਣਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹਦਾ ਅਰਥ ਹੈ, ਮੈਂ ਸਾਰਿਆਂ ਨੂੰ ਕਹਿਣਾ ਵੀ ਸਿੱਖਾ, ਜੇ ਰੱਬ ਨੂੰ ਮਿਲਣਾ ਤੇ ਮੈਂ ਤੋਂ ਪਰਾਂ ਹੋ। ਆਪਾਂ ਰੋਜ਼ ਪਾਠ ਕਰਦੇ ਹਾਂ, ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਹੀਂ ਸਰੇ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਮੈਂ ਵੇਦਾਂਤਾ ਵਿਦਿਆ ਵੀ ਪੜ੍ਹੀ ਹੈ। ਚਾਰ ਵੇਦਾਂ ਦੇ ਚਾਰ ਮਹਾਵਾਕ ਨੇ, ਅਯੰ ਆਤਮ ਬ੍ਰਹਮ ਤਤਵਮਸੀ ਪ੍ਰਗਿਆਨਮਾਨੰਦ ਅਹੰ ਬ੍ਰਹਮ ਅਸਮੀ। ਇਹਨਾਂ ਦਾ ਅਰਥ ਮੈਂ ਹੀ ਰੱਬ ਹਾਂ, ਲੇਕਿਨ ਗੁਰੂ ਕੀ ਬਾਣੀ ਚ ਮੈਂ ਨਹੀਂ, ਗੁਰੂ ਕੀ ਬਾਣੀ ਵਿੱਚ ਤੂੰ ਹੈ। ਆਪਾਂ ਮੈਂ ਦੀ ਨਹੀਂ ਗੱਲ ਕਰਦੇ, ਆਪਾਂ ਤੂੰ ਦੀ ਗੱਲ ਕਰਦੇ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜੇ ਮੈਂ ਸਾਂ ਤੇ ਤੂੰ ਨਹੀਂ, ਹੁਣ ਤੂੰ ਆ ਗਿਆ ਤੇ ਮੈਂ ਖਤਮ ਹੋ ਗਈ। ਤੀਜੀ ਬਾਣੀ ਹਮਰੀ, ਚੌਥੀ ਬਾਣੀ ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਕੀ? ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਆਦ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਪੰਜਵੀਂ ਬਾਣੀ ਆਨੰਦ ਸਾਹਿਬ, ਆਨੰਦ ਕਹਿੰਦੇ ਨੇ ਖੁਸ਼ੀ ਨੂੰ, ਇਹਦੀ ਬੜੀ ਲੰਮੀ ਚੌੜੀ ਵਿਆਖਿਆ ਹੈ। ਹਜ਼ੂਰ ਕਹਿੰਦੇ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਸਾਰੇ ਆਪਾਂ ਆਨੰਦ ਦੀ ਗੱਲ ਕਰਦੇ ਹਾਂ, ਲੇਕਿਨ ਜਿਹੜੇ ਆਨੰਦ ਦੀ ਗੱਲ ਇਹ ਗੁਰੂ ਤੋਂ ਸਮਝ ਪੈਂਦੀ, ਆਮ ਥਾਵਾਂ ਤੋਂ ਨਹੀਂ ਪਏਗੀ। ਕਿਵੇਂ? ਆਨੰਦ ਗੁਰੂ ਤੋਂ ਕਿਵੇਂ ਜਾਣਿਆ ਜਾਏਗਾ? ਦਮਦਮੀ ਟਕਸਾਲ ਦਾ ਜਥੇਦਾਰ ਪਹਿਲਾ ਬਾਬਾ ਦੀਪ ਸਿੰਘ, ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਦੁਸ਼ਟਾਂ ਨੇ, ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਦੇ ਦਰਬਾਰ ਵੀ ਬੇਨਤੀ ਕਰਦਾ, ਪਾਤਸ਼ਾਹ ਮੇਰੇ ਕੋਲ ਹੈ ਕੁਝ ਨਹੀਂ, ਪਰ ਮੇਰੀ ਗਰੀਬ ਦੀ ਇੱਕ ਮੰਨੀਂ, ਮੇਰੇ ਮਨ ਦੀ ਭਾਵਨਾ ਵੀ ਜਿੰਨਾ ਚਿਰ ਦੁਸ਼ਟਾਂ ਨੂੰ ਮੈਂ ਦਰਬਾਰ ਸਾਹਿਬ ਚੋਂ ਬਾਹਰ ਨਾ ਕੱਢ ਲਾਂ, ਓਨਾ ਚਿਰ ਮੇਰਾ ਸਰੀਰ ਨਾ ਛੱਡਾਂ। ਸੀਸ ਲਹਿ ਗਿਆ ਤੇ ਨਾਲ ਦੇ ਸਿੰਘ ਨੇ ਆਖਿਆ, ਬਾਬਾ ਜੀ, ਦਰਬਾਰ ਸਾਹਿਬ ਦੂਰ ਹੈ। ਤੇ ਕਹਿਣ ਲੱਗਾ, ਗੁਰਮੁਖਾ ਜੇ ਵਿਗੜਿਆ ਵੀ ਕੀ ਹੈ? ਸਿਰ ਕੱਟਿਆ ਗਿਆ, ਕਹਿੰਦਾ ਵਿਗੜਿਆ ਵੀ ਕੀ ਹੈ? ਤੇ ਧੰਨ ਗੁਰੂ ਰਾਮਦਾਸ ਦੇ ਦਰ ਤੇ ਜਾ ਕੇ ਮੈਂ ਵਾਰ-ਵਾਰ ਤੁਹਾਨੂੰ ਟੋਨ ਕਰ ਰਿਹਾ, ਆਪਾਂ ਕਹਿੰਦੇ ਗਿਆਨੀ ਜੀ ਐਤਕੀ ਮੈਂ 51,000 ਦਿੱਤਾ ਜੇ, ਐਤਕੀ ਮੈਂ 62,000 ਦਿੱਤਾ ਜੇ। ਗੁਰੂ ਕੇ ਸਿੱਖ ਨੇ ਧੰਨ ਗੁਰੂ ਰਾਮਦਾਸ ਦੇ ਦਰ ਤੇ ਸੀਸ ਰੱਖ ਕੇ ਵੀ ਆਖਿਆ ਸੀ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਇਹ ਹੈ ਆਨੰਦ ਦੀ ਬਾਤ। ਆਨੰਦ ਹੈ ਦਰਬਾਰ ਸਾਹਿਬ ਦਾ ਗ੍ਰੰਥੀ। ਆਪਾਂ 2-3 ਦਿਨ ਹੋ ਗਏ ਨੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ। ਜਲਾਦ ਨੇ ਵਾਰ ਕੀਤਾ, ਕਹਿੰਦਾ ਮਿੱਤਰਾ ਥੋੜਾ ਜਿਹਾ ਗਲਤੀ ਸੁਧਾਰ, ਤੇਰੇ ਮਾਲਕ ਦਾ ਹੁਕਮ ਹੈ ਵੀ ਤੂੰ ਬੰਦ ਬੰਦ ਕੱਟੇ, ਤੂੰ ਗੁੱਟ ਤੇ ਵਾਰ ਕੀਤਾ ਤੇ ਭਰਾਇਆ ਬੰਦ ਤਾਂ ਪੋਟਿਆਂ ਤੋਂ ਸ਼ੁਰੂ ਹੁੰਦੇ ਨੇ, ਪੋਟੇ ਪੋਟੇ ਕਢਾਏ। ਇਹ ਕੌਣ ਹੈ? ਜਿਹਨੇ ਆਨੰਦ ਨੂੰ ਜਾਣਿਆ ਹੈ। ਦਿਆਲ ਦਾਸ ਦੇਗ ਵਿੱਚ ਉਬਲਦਾ ਹੈ ਤੇ ਕਹਿਣ ਲੱਗੇ ਤੇਰੀ ਅੰਤਮ ਖਾਹਿਸ਼? ਕਹਿੰਦੇ ਮੇਰੀ ਇੱਕੋ ਖਾਹਿਸ਼ ਹੈ ਵੀ ਤੁਸੀਂ ਦੇਗ ਦੇ ਉੱਪਰ ਢੱਕਣ ਨਾ ਰੱਖਿਆ ਜੇ, ਤੇ ਮੈਂ ਅੰਤਮ ਸਵਾਸਾਂ ਤੱਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀਦਾਰ ਕਰਦਾ ਰਵਾਂ। ਆਨੰਦ ਦੀ ਅਵਸਥਾ, ਸੁਖਮਨੀ ਸਾਹਿਬ ਦਾ ਨਿਤਨੇਮੀ ਸੀ ਤੇ ਵਾਰ-ਵਾਰ ਇਹ ਸੰਪਟ ਲਾ ਰਿਹਾ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਸਰਾਮ। ਔਰ ਇਹ ਆਨੰਦ ਮਿਲੇਗਾ ਕਦੋਂ? ਆਪਾਂ ਹੁਣੇ ਬੋਲਿਆ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਗੁਰਮੁਖੋ, ਅੰਮ੍ਰਿਤ ਦੀ ਤਾਕਤ ਕਹਿ ਕੇ ਮੈਂ, ਕਿਉਂਕਿ ਸਮਾਂ ਬੜਾ ਤੇਜ਼ੀ ਨਾਲ ਲੰਘ ਰਿਹਾ ਹੈ। ਅਨੰਦਪੁਰ ਸਾਹਿਬ ਨੂੰ ਘੇਰਾ ਪਿਆ। ਜ਼ਾਲਮ ਖਾਂ ਸੂਹੀਏ ਨੇ ਆਣ ਕੇ ਖਬਰ ਦਿੱਤੀ, ਪਾਤਸ਼ਾਹ, ਪਹਾੜੀ ਰਾਜਿਆਂ ਨੇ ਕੱਲ ਨੂੰ ਸ਼ਰਾਬੀ ਹਾਥੀ ਨੂੰ ਸ਼ਰਾਬ ਪਿਆ ਕੇ ਤੇ ਆਪਣੇ ਤੇ ਹਮਲਾ ਕਰਨਾ ਹੈ, ਆਪਾਂ ਨੂੰ ਯੋਗ ਪ੍ਰਬੰਧ ਕਰਨਾ ਚਾਹੀਦਾ ਹੈ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਵੀ ਜ਼ਾਲਮ ਸਿਆਂ, ਕੋਈ ਗੱਲ ਨਹੀਂ, ਆਪਣੇ ਕੋਲ ਵੀ ਹਾਥੀ ਹੈਗਾ। ਸਾਰੇ ਵਿਚਾਰਾਂ ਵਿੱਚ ਪੈ ਗਏ ਵੀ ਹਾਥੀ ਤਾਂ ਆਪਣੇ, ਘੋੜਾ ਵੀ ਕੋਈ ਨਹੀਂ ਤੇ ਹਾਥੀ ਕਿੱਥੋਂ ਆ ਗਿਆ? ਕਹਿੰਦੇ ਪਾਤਸ਼ਾਹ ਸਾਨੂੰ ਸਮਝ ਨਹੀਂ ਪਈ। ਤੇ ਹਜ਼ੂਰ ਕਹਿੰਦੇ ਦੁਨੀ ਚੰਦ ਮਜੀਠੇ ਵਾਲਾ। ਇਹਦੇ ਨਾਲ ਗੁਰਮੁਖੋ ਆਪਾਂ ਕਈ ਵਾਰ ਕਹਿੰਦੇ ਵੀ ਫਲਾਣੇ ਦਾ ਪਿਓ ਦਾਦਾ ਇਹੋ ਜਿਹਾ, ਇਹ ਤਾਂ ਚੰਗਾ ਹੈ। ਮੈਂ ਇਹਦੇ ਚੋਂ ਇਹ ਪੁਆਇੰਟ ਕੱਢਿਆ ਵੀ ਇਹ ਗੱਲ ਕਰਨੀ ਬਿਲਕੁਲ ਗਲਤ ਹੈ, ਚੰਗਿਆਂ ਦੇ ਮਾੜੇ ਤੇ ਮਾੜਿਆਂ ਦੇ ਚੰਗੇ। ਇਹ ਆਪਣੇ ਅੱਗੇ ਆਮ ਪ੍ਰਚਲਿਤ ਸੀ ਵੀ ਇਹਦਾ ਪਿਓ ਚੰਗਾ ਸੀ ਤਾਂ ਚੰਗਾ ਹੈ। ਲੇਕਿਨ ਜੇ ਆਪਾਂ ਇਤਿਹਾਸ ਦੀ ਸਟੱਡੀ ਕਰਦੇ ਹਾਂ ਨਾ, ਚੰਗਿਆਂ ਦੇ ਮਾੜੇ, ਮਾੜਿਆਂ ਦੇ ਚੰਗੇ। ਜਿਹੜਾ ਭਾਈ ਦੁਨੀ ਚੰਦ ਹੋਇਆ, ਇਹ ਭਾਈ ਸਾਲੋ ਦਾ ਪੋਤਰਾ ਸਕਾ ਸੀ। ਤੇ ਭਾਈ ਸਾਲੋ ਉਹ ਮਹਾਨ ਸ਼ਕਤੀ ਹੈ ਜਿਹਨੂੰ ਧੰਨ ਗੁਰੂ ਰਾਮਦਾਸ ਨੇ ਵਰ ਦਿੱਤਾ ਸੀ, ਭਾਈ ਸਾਲੋ ਕੋਤਵਾਲ, ਬੁਰੇ ਭਲੇ ਦੀ ਕਰੇ ਸੰਭਾਲ। ਜਿਹਨੂੰ ਅੱਜ ਕੱਲ੍ਹ ਆਪਾਂ SSP ਕਹਿੰਦੇ ਆ ਨਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਉਹ ਜ਼ਮਾਨੇ 'ਚ ਇਹ ਸ਼ਬਦ ਨਾਲ ਭਾਈ ਸਾਲੋ ਨੂੰ ਸੰਬੋਧਨ ਕੀਤਾ, ਇਹ ਉਹਦਾ ਪੋਤਰਾ ਹੈ। ਲੇਕਿਨ ਮਨ ਡੋਲ ਗਿਆ ਕਿਉਂਕਿ ਇਹਨੇ ਗੁਰੂ ਕੀ ਆਗਿਆ ਨਹੀਂ ਮੰਨੀ। ਆਗਿਆ ਸਮ ਨਹੀਂ ਸਾਹਿਬ ਸੇਵਾ। ਜਿਹੜਾ ਆਪਾਂ ਕਹਿੰਦੇ ਨਾ ਗੁਰੂ ਦੀ ਸੇਵਾ ਵੱਡੀ ਕਿਹੜੀ ਹੈ, ਤੇ ਗੁਰਬਾਣੀ ਕਹਿੰਦੀ ਗੁਰੂ ਦੀ ਆਗਿਆ ਵਿੱਚ ਚੱਲਣਾ ਹੀ ਇਹ ਵੱਡੀ ਸੇਵਾ ਹੈ। ਜਦੋਂ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ, ਇਹਨੇ ਛਕਿਆ ਨਹੀਂ। ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਗੁਰਮੁਖ ਦਾ 7 ਮਣ ਪੱਕਾ ਵਜਨ ਸੀ, 7 ਮਣ। ਬੀਬੀਆਂ ਨੇ ਜੋਤ ਵਾਸਤੇ ਘਿਓ ਲੈ ਕੇ ਆਉਣਾ ਤੇ ਇਹਨੇ ਕਹਿਣਾ, ਬੀਬੀ ਤੇਰੇ ਕੋਲ ਬੱਚਾ ਹੈ ਤੇ ਮੈਨੂੰ ਫੜਾ ਦੇ, ਮੈਂ ਜੋਤ ਵਿੱਚ ਪਾ ਦਿਆਂਗਾ, ਤੇ ਇਹਨੇ ਉਹਲੇ ਹੋ ਕੇ ਉਹ ਘਿਓ ਪੀ ਜਾਣਾ। ਇਹੋ ਜਿਹਾ ਬੰਦਾ ਸੀ। ਹਜ਼ੂਰ ਕਹਿੰਦੇ ਦੁਨੀ ਚੰਦ ਮੁਕਾਬਲਾ ਕਰੇਗਾ, ਤੇ ਇਹਨੂੰ ਤੱਤੀਆਂ ਤਰੇਲੀਆਂ ਆ ਗਈਆਂ। ਇਹ ਗੁਰਮੁਖੋ ਅਨੰਦਪੁਰ ਸਾਹਿਬ ਆਪਣੇ ਵਰਗੇ ਕਾਇਰਾਂ ਨੂੰ ਲੈ ਕੇ ਤੇ ਭੱਜ ਗਿਆ। ਸਿੰਘਾਂ ਨੇ ਆਖਿਆ, ਪਾਤਸ਼ਾਹ ਮੈਂ ਅੰਮ੍ਰਿਤ ਦੀ ਗੱਲ ਲਿਆਉਣੀ, ਕਿਉਂਕਿ ਮੈਨੂੰ ਹਦਾਇਤ ਹੋਈ ਵੀ ਅੰਮ੍ਰਿਤ ਬਾਰੇ ਬੇਨਤੀ ਕਰੋ। ਕਹਿਣ ਲੱਗੇ ਵੀ ਮਹਾਰਾਜ ਹਾਥੀ ਤਾਂ ਤੁਹਾਡਾ ਹਰਨ ਹੋ ਗਿਆ। ਕਹਿੰਦੇ ਸਾਡੇ ਕੋਲ ਬਚਿੱਤਰ ਸਿੰਘ ਆਇਆ ਸ਼ੇਰ। ਭਾਈ ਬਚਿੱਤਰ ਸਿੰਘ ਭਾਈ ਮਨੀ ਸਿੰਘ ਦਾ ਪੁੱਤ ਸੀ। ਜਦੋਂ ਮੈਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਕਥਾ ਅਸੀਂ ਕਰਦੇ ਹਾਂ ਨਾ ਦਸੰਬਰ ਦੇ ਮਹੀਨੇ 'ਚ, ਉਹਦੇ ਮੈਂ ਨਾਲ ਕਹਿਣਾ ਵੀ ਧੰਨ ਗੁਰੂ ਤੇ ਧੰਨ ਗੁਰੂ ਦੇ ਸਿੱਖ, ਜਿੱਥੇ ਗੁਰੂ ਗੋਬਿੰਦ ਸਿੰਘ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਗੁਰਮੁਖੋ, ਉਹਦੇ ਤੋਂ ਥੋੜੇ ਸਮੇਂ 'ਚ ਭਾਈ ਮਨੀ ਸਿੰਘ ਦੇ ਪੰਜ ਪੁੱਤ ਸ਼ਹੀਦ ਹੋਏ ਜੇ। ਇੱਕ ਭਾਈ ਉਦੇ ਸਿੰਘ ਜਿਹਨੇ 1.25 ਲੱਖ ਦਾ ਮੁਕਾਬਲਾ ਕੀਤਾ, ਇੱਕ ਭਾਈ ਬਚਿੱਤਰ ਸਿੰਘ ਤੇ ਅਨਕ ਸਿੰਘ, ਅਜਬ ਸਿੰਘ ਤੇ ਅਜੈਬ ਸਿੰਘ, ਇਹ ਤਿੰਨ ਚਮਕੌਰ ਦੇ ਜੰਗ ਵਿੱਚ ਸ਼ਹੀਦ ਹੋਏ। ਅਜਬ ਸਿੰਘ, ਅਜੈਬ ਸਿੰਘ, ਅਨਕ ਸਿੰਘ। ਇਹ ਬਚਿੱਤਰ ਸਿੰਘ ਨੂੰ ਆਖਿਆ ਤੇ ਕਹਿਣ ਲੱਗਾ, ਪਾਤਸ਼ਾਹ ਇਹ ਕਿਹੜੀ ਗੱਲ ਹੈ? ਕਿਉਂਕਿ ਆਪਾਂ ਪੜ੍ਹਦੇ ਹਾਂ, ਕਿਰਪਾ ਕਟਾਖ ਅਵਲੋਕਨ ਦੀਨੋ, ਦਾਸ ਕਾ ਦੂਖ ਬਿਦਾਰਿਓ। ਜਦੋਂ ਗੁਰੂ ਕਿਰਪਾ ਭਰੀ ਨਿਗਾਹ ਨਾਲ ਵੇਖ ਲਏ ਨਾ, ਇਹ ਸ਼ਬਦ ਆਰੰਭ ਹੁੰਦਾ ਧਨਾਸਰੀ ਮਹੱਲਾ ਪੰਜਵਾਂ, ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਦੋਂ ਨਿਗਾਹ ਭਰੇ ਵੇਖ ਲਏ ਨਾ, ਤੇ ਉਹ ਆਪਣੇ ਦਾਸਾਂ ਦੇ ਦੁੱਖਾਂ ਦੀ ਨਿਵਰਤੀ ਕਰ ਦਿੰਦਾ ਹੈ। ਪਿਆਰਿਓ, ਕਹਿਣ ਲੱਗਾ, ਪਾਤਸ਼ਾਹ ਮੇਰੀ ਕੀ ਤਾਕਤ ਹੈ, ਜੇ ਤੇਰਾ ਹੱਥ ਹੋਵੇ ਨਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁਖ ਕੈਸਾ ਪਾਵੇ। ਮੈਂ ਤੇਰੀ ਕਿਰਪਾ ਨਾਲ ਜੇ ਹੁਕਮ ਕਰੇ ਤੇ ਇੰਦਰ ਦੇ ਐਰਾਪਤ ਹਾਥੀ ਨੂੰ ਸੁਰਗਾਂ ਚੋਂ ਕੰਨੋਂ ਫੜ ਕੇ ਥੱਲੇ ਲੈ ਆਵਾਂ, ਪਰ ਨਾਲ ਬੇਨਤੀ ਕਰਾਂ, ਮੈਂ ਨਹੀਂ, ਤੇਰੀ ਕਿਰਪਾ। ਹੱਥ ਦਾ ਮੁਕਾਬਲਾ ਕੀਤਾ ਉਹਨੇ, ਹਾਥੀ ਭੱਜ ਗਿਆ। ਸਿੰਘ ਦੀ ਜੈ ਜੈਕਾਰ ਹੋ ਗਈ, ਗੁਰੂ ਦੀ ਜੈ ਜੈਕਾਰ ਹੋ ਗਈ। ਜਦੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਇਸ ਅਨੰਦਪੁਰ ਸਾਹਿਬ ਨੂੰ ਛੱਡ ਕੇ ਵੱਖ-ਵੱਖ ਇਲਾਕਿਆਂ ਤੋਂ ਰਾਏ ਕੱਲੇ ਦੇ ਕੋਲ ਦੀ ਹੁੰਦੇ ਹੋਏ ਮਾਲਵੇ ਦੇ ਇਲਾਕੇ 'ਚ ਗਏ ਨੇ ਨਾ, ਇੱਕ ਭਾਈ ਦਿਆਲ ਦਾਸ ਹੋਇਆ ਹੈ, ਭਾਈ ਭਗਤੂ ਦਾ ਪੋਤਰਾ ਸੀ ਇਹ। ਉਹਦੇ ਪਿੰਡ ਵਿੱਚ ਗਏ। ਮਾਲਵੇ 'ਚ ਅੱਜ ਵੀ ਤੁਸੀਂ ਗੁਰਮੁਖੋ ਜਾ ਕੇ ਵੇਖੋ, ਉੱਥੇ ਵੱਡੀਆਂ ਵੱਡੀਆਂ ਢਾਬਾਂ ਨੇ ਪਾਣੀ ਦਾ, ਜਿਹਨੂੰ ਬਹੁਤਾ ਪਾਣੀ ਉਹਨੂੰ ਆਪਾਂ ਢਾਬ ਕਹਿੰਦੇ ਪੰਜਾਬੀ 'ਚ। ਮਾਲਵਾ ਸਾਰਾ ਢਾਬਾਂ ਤੇ ਵਸਿਆ। ਜਿਹੜਾ ਮੁਕਤਸਰ ਸਾਹਿਬ ਹੈ ਨਾ, ਇਹ ਤਿੰਨ ਭਰਾ ਸਨ ਸਗੇ, ਖਦਰਾਣਾ, ਧਗਾਣਾ ਤੇ ਰੁਪਾਣਾ। ਜਿਹੜੀ ਮੁਕਤਸਰ ਦੀ ਸਰੋਵਰ ਹੈ, ਇਹ ਭਾਈ ਖਦਰਾਣੇ ਦੀ ਢਾਬ ਹੈ। ਮੁੜ ਕੇ ਆਪਾਂ ਇਹ ਪੰਥ ਨੇ ਇਹਨੂੰ ਸਾਂਭ ਲਿਆ। ਇਹ ਗੁਰਮੁਖੋ ਘੋੜਾ ਢਾਬ ਤੋਂ ਪਾਣੀ ਪੀਣ ਲੱਗਾ, ਘੋੜੇ ਨੇ ਪਾਣੀ ਸੁੰਘਿਆ ਤੇ ਪੀਤਾ ਨਹੀਂ। ਸਿੰਘਾਂ ਨੇ ਆਖਿਆ ਵੀ ਮਹਾਰਾਜ ਪਾਣੀ, ਗੱਲ ਕੀ ਹੈ? ਕਹਿੰਦੇ ਇਸ ਪਿੰਡ ਵਿੱਚ ਨੁਗਰਾ ਬੰਦਾ ਰਹਿੰਦਾ ਹੈ ਤੇ ਨੁਗਰੇ ਪੁਣੇ ਦੀ ਜੂਠ ਕਰਕੇ ਘੋੜੇ ਨੇ ਪਾਣੀ ਨਹੀਂ ਪੀਤਾ। ਤੇ ਆਪਾਂ ਤਾਂ ਕਹਿੰਦੇ ਆ ਵੀ ਜੋ ਮਿਲਿਆ ਆਪਾਂ ਛਕ ਲਈਏ। ਰਹਿਤਨਾਮੇ 'ਚ ਲਿਖਿਆ, ਜਹ ਤਹ ਕਾ ਜੇਵੇ ਪ੍ਰਸਾਦ, ਮੇਰਾ ਸਿੱਖ ਨਹੀਂ ਆਦਿ ਜੁਗਾਦ। ਇਹ ਨਹੀਂ ਵੀ ਜੋ ਮਿਲਿਆ ਖਾਧੀ ਗਿਆ। ਹਾਂ, ਜੋ ਮਰਯਾਦਾ ਮੁਤਾਬਕ ਉਹ ਛਕੀਏ। ਕਈ ਬੰਦੇ ਕਹਿੰਦੇ ਖਾਣ ਨਾਲ ਕੀ ਹੁੰਦਾ ਹੈ, ਇਹ ਟੌਪਿਕ ਨਹੀਂ। ਆਪਾਂ ਅੰਮ੍ਰਿਤ ਛਕਿਆ ਤੇ ਗੁਰਮੁਖੋ ਪਹਿਲਾਂ ਪਾਣੀ ਸੀ ਨਾ, ਪਾਣੀ ਤੇ ਬਾਣੀ ਪੜ੍ਹੀ ਗਈ, ਅੰਮ੍ਰਿਤ ਬਣ ਗਿਆ। ਤੇ ਜਿਹੜੀ ਖੁਰਾਕ ਤੇ ਗੁਰਮੁਖੋ ਆਪਾਂ ਅਸ਼ਲੀਲ ਹਰਕਤਾਂ ਕਰਾਂਗੇ, ਉਹ ਸਾਡੀ ਬੁੱਧੀ ਨੂੰ ਭ੍ਰਿਸ਼ਟ ਕਰੇਗੀ। ਜੈਸਾ ਅੰਨ ਤੈਸਾ ਮਨ। ਲਓ ਵਿਚਾਰ। ਦਿਆਲ ਦਾਸ ਨੂੰ ਪਤਾ ਚੱਲਿਆ ਤੇ ਕਹਿਣ ਲੱਗਾ, ਪਾਤਸ਼ਾਹ ਮੇਰੇ ਮਨ ਨੂੰ ਬੜੀ ਸੱਟ ਲੱਗੀ, ਤੁਸਾਂ ਕਿਹਾ ਵੀ ਇਹ ਨਗੁਰੇ ਪਿੰਡ ਦਾ, ਨਗੁਰੇ ਦਾ ਪਾਣੀ ਪਿੰਡ ਦਾ ਪਾਣੀ ਹੈ। ਅਸੀਂ ਤੁਹਾਡੇ ਸਿੱਖ ਹਾਂ, ਸਾਨੂੰ ਰਹਿਮਤਾਂ ਤੁਸਾਂ ਦਿੱਤੀਆਂ। ਮੇਰੇ ਦਾਦੇ ਦਾ ਜਨਮ ਗੁਰੂ ਰਾਮਦਾਸ ਪਾਤਸ਼ਾਹ ਦੇ ਬਚਨਾਂ ਨਾਲ ਹੋਇਆ ਹੈ। ਜਿਹੜਾ ਭਾਈ ਭਗਤੂ ਸੀ ਨਾ, ਇਹ ਗੁਰੂ ਅਮਰਦਾਸ ਮਹਾਰਾਜ ਨੇ ਬਾਬੇ ਆਦਮ ਨੂੰ ਵਰ ਦੇ ਕੇ ਆਖਿਆ, ਤੇਰੇ ਘਰ ਪੁੱਤ ਪੈਦਾ ਹੋਵੇਗਾ, ਉਹਦਾ ਨਾਮ ਭਗਤੂ ਰੱਖੀਂ, ਤੇ ਭਗਤੀ ਦੇ ਅੰਸ਼ ਵਿੱਚ ਤੈਨੂੰ ਦਿੱਤਾ।